ਪੰਚਾਇਤ ਨੂੰ ਨਾਲ ਲੈ ਕੇ ਇਸ ਵੀਰ ਦੀ ਕਿਸੇ ਗਰੀਬ ਗੁਰਦੇ ਨੂੰ ਜਗ੍ਹਾ ਦਵਾ ਦਾਂਗੇ।
ਆ ਜਾਓ ਉੱਥੇ ਅੱਗੇ ਆ ਜਾਓ।
ਕੱਲ ਨੂੰ ਤੁਹਾਡਾ ਮੈਂ ਕਿਸੇ ਵੀ ਭੈਣ ਦਾ ਜਾਂ ਜਵਾਈਆਂ ਦਾ ਕਿਸੇ ਦਾ ਵੀ ਮੈਂ ਇਸੇ ਘਰ ਦੇ ਉੱਤੇ ਅੱਖ ਨਹੀਂ ਰੱਖਣ ਦੇਣੀ।
ਆ ਜਾ ਇੱਥੇ, ਇੱਥੇ, ਇੱਥੇ ਛਾਵੇਂ ਕਰ ਦੇ, ਇੱਥੇ ਛਾਵੇਂ ਕਰ ਦੇ, ਵਿਖਾ ਦੇ ਭੈਣ ਨੂੰ।
ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਠੀਕ ਆ ਨਾ? ਮੈਂ ਨਾ ਤਾਂ ਗਰੀਬ ਨੂੰ ਦੇਵਾਂ, ਮੈਂ ਦਊਂਗਾ ਗੁਰਦੁਆਰੇ ਨੂੰ,
ਮੈਂ ਵੀਰੇ ਤੁਸੀਂ ਕਿਸੇ ਨੂੰ ਨਹੀਂ ਦੇ ਸਕਦੇ, ਤੁਹਾਡਾ ਤਾਂ ਹੱਕ ਹੀ ਨਹੀਂ ਰਹਿਣਾ ਤੁਹਾ।
ਠੀਕ ਹੈ ਨਾ? ਹੱਕ ਅਸੀਂ ਲੈਣੇ ਨਹੀਂ, ਹੱਕ ਅਸੀਂ ਲੈ ਕੇ ਕੀ ਕਰਨਾ?
ਹਾਂ, ਤੇ ਉਹ ਤੇ ਪਿੰਡ ਦੀ ਪੰਚਾਇਤ ਨੇ ਪਿੰਡ ਦੀ ਪੰਚਾਇਤ ਨੇ ਜ਼ਿੰਮੇਵਾਰੀ ਲਈ ਆ ਤੇ ਪਿੰਡ ਦੀ ਪੰਚਾਇਤ ਮਤਾ ਪਾ ਕੇ ਪਿੰਡ ਦੇ ਕਿਸੇ ਵੀ ਗਰੀਬ ਨੂੰ ਦੇ ਦੇ, ਤੁਹਾਡਾ ਕੋਈ ਲੇਖਾ ਦੇਖਾ ਨਹੀਂ ਜਾਊਗਾ ਕੱਲ ਨੂੰ ਵਿੱਚ।
ਮੇਰੀ ਲੀਲੇ ਮੇ- ਮੇਰੀ ਮਾੜੀ ਜਿਹੀ ਲੀਲੇ ਪ੍ਰਧਾਨ ਨਾਲ ਗੱਲ ਕਰਾਓ।
ਹਾਂ, ਤੇ ਭੈਣਾਂ ਇਹਨਾਂ ਦੇ ਨੂੰ ਕਦੀ ਫੋਨ ਫਾਨ ਨਹੀਂ ਲਾਇਆ?
ਬਾਈ ਮੈਂ ਨਾ ਮੈਂ ਇਹਨਾਂ ਦੇ ਪ੍ਰਾਹੁਣੇ ਨਾਲ ਬਹੁਤ ਫੋਨ ਤੇ ਮਿੰਨਤਾਂ ਕਰਦਾ ਰਿਹਾ।
ਅੱਛਾ ਜੀ,
ਛੇ ਤਾਂ ਪੂਰੇ ਹੋਏ ਨਾ।
ਮੈਂ ਕਿਹਾ ਵੀ ਇਹਨੂੰ ਚੁਕਾਓ, ਉਹ ਮੈਨੂੰ ਕਹਿੰਦੇ ਕਿ ਸਾਡੀ ਬੇਇੱਜ਼ਤੀ ਹੁੰਦੀ ਹੈ। ਮੈਂ ਕਿਹਾ ਬੇਇੱਜ਼ਤੀ ਤੁਹਾਡੀ ਕੀ ਹੁੰਦੀ ਹੈ?
ਲੈ ਤੇ ਆ ਤੇ ਆ ਬੇਇੱਜ਼ਤੀ ਨਹੀਂ ਆ
ਆ ਬਾਈ ਮੇਰੀ ਗੱਲ ਹੋਈ ਵੀ ਉਹਨਾਂ ਨਾਲ, ਹੋਰ ਦੱਸ ਲੈ।
ਕਿਉਂਕਿ ਇਹ ਵਿਚਾਰੇ ਦੇ ਹਾਲਾਤ ਜਿੰਨੇ ਗਲਤ ਮਾੜੇ ਹਾਲਾਤ ਵਾ ਨਾ, ਤੇ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇਸ ਘਰ 'ਚ ਪੈਰ ਵੀ ਕੱਲ ਨੂੰ ਪਾ ਜਾਣਾ, ਕਿਉਂਕਿ ਜੇ ਔਖੇ ਟਾਈਮ ਨਹੀਂ ਖਲੋਤੇ ਤੇ ਸੌਖੇ ਟਾਈਮ ਕੀ ਖਲੋਣਾ। ਹਾਂ, ਤੁਸੀਂ ਪੰਚਾਇਤ ਬੈਠੇ ਆ, ਠੀਕ ਹੈ ਜੀ, ਤੁਸੀਂ ਕਿਸੇ ਗਰੀਬ ਗੁਰਦੇ ਦੇ ਦਿਓ, ਇਹੋ ਜਿਹੇ ਨੂੰ ਮੱਤ ਵੀ ਆ ਜਾਊ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਿੰਡ ਨੱਥੂ ਵਾਲਾ ਗੜ੍ਹਦੀ, ਜ਼ਿਲ੍ਹਾ ਮੋਗੇ ਆਏ ਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਵੱਡੇ ਵੀਰ ਜੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸੇਵਾ ਦਾ ਮੌਕਾ ਦਿੱਤਾ ਵਾ। ਤੁਸੀਂ ਇਹ ਵੀਰ ਦੇਖ ਰਹੇ ਜੀ, ਸਤਨਾਮ ਸਿੰਘ ਇਸ ਵੀਰ ਦਾ ਨਾਮ ਆ ਤੇ ਕਹਿੰਦੇ ਆ ਕਿ ਇਸ ਵੀਰ ਨੂੰ ਜਮਾਂਦਰੂ ਪੋਲੀਆ ਸੀਗਾ, ਜਿਹਦਾ ਕਰਕੇ ਲੱਤਾਂ ਤੋਂ ਪਹਿਲਾਂ ਹੀ ਪਾਈ ਸੀਗਾ। ਚਲੋ ਇਹਨਾਂ ਕਿ ਟਰਾਈਸਾਈਕਲ ਨਾਲ ਮਾੜਾ ਮੋਟਾ ਵਿਚਾਰਾ ਆਪਣਾ ਆਪ ਲੈ ਕੇ ਤੁਰਦਾ ਸੀਗਾ। ਦਿਮਾਗ ਬਹੁਤ, ਵੀਰ ਜੀ ਨਹੀਂ ਦੱਸਦੇ ਕਿ ਬਹੁਤ ਜ਼ਿਆਦਾ ਤੇਜ਼ ਸੀਗਾ ਇਹਦਾ। ਪਰ ਜਦੋਂ ਦਾ ਇਹਨਾਂ ਦੇ ਫਾਦਰ ਸਾਹਿਬ ਇਸ ਦੁਨੀਆ ਤੋਂ ਚਲੇ ਗਏ, ਕਿਉਂਕਿ ਉਹ ਇਹਨਾਂ ਦੀ ਸਾਂਭ ਸੰਭਾਲ ਕਰਦੇ ਸੀਗੇ, ਉਦੋਂ ਤੋਂ ਹੀ ਇਹ ਵੀਰ ਵਿਚਾਰਾ ਦਿਨੋਂ ਦਿਨ ਠਾਂ ਜਾਂਦਾ ਗਿਆ। ਇੱਕ ਇਹਨਾਂ ਦਾ ਭਰਾ ਵਾ, ਉਹਦੇ ਤੇ ਕੋਈ ਕੇਸ ਚੱਲਦਾ ਜਿਹਦਾ ਕਰਕੇ ਉਹ ਘਰੋਂ ਬੇਕਾਰ ਹੋਇਆ ਵਾ, ਤੇ ਤਿੰਨ ਇਸ ਵੀਰ ਦੀਆਂ ਭੈਣਾਂ ਵਾ। ਪਰ ਤਿੰਨਾਂ ਭੈਣਾਂ ਦੇ ਵਿੱਚੋਂ ਇਹ ਦੱਸਦੇ ਆ ਕਿ ਕੋਈ ਵੀ ਭੈਣ ਇਸ ਵੀਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਨਹੀਂ ਖਲੋਤੀ। ਤੇ ਮੈਂ ਧੰਨਵਾਦ ਕਰਦਾ ਵਾਂ ਪਿੰਡ ਨਗਰ ਦੇ ਸਮੂਹ ਵੀਰਾਂ ਦਾ, ਪੰਚਾਇਤ ਦਾ, ਆਂਢੀਆਂ ਗੁਆਂਢੀਆਂ ਦਾ, ਜਿਹੜੇ ਦੱਸਦੇ ਆ ਕਿ ਅਸੀਂ ਇਹਨੂੰ ਰੋਟੀ ਪਾਣੀ ਦੇ ਕੇ ਜਾਂਦੇ ਆ। ਠੀਕ ਹੈ ਜੀ, ਜਦੋਂ ਵੀ ਅਸੀਂ ਗਲੀ ਦੇ ਵਿੱਚੋਂ ਲੰਘਦੇ ਆ, ਇਹ ਜਦੋਂ ਵੀ ਆਵਾਜ਼ ਮਾਰਦਾ ਵਾ, ਅਸੀਂ ਆਪਣੇ ਕੰਮਕਾਰ ਛੱਡ ਕੇ ਤੇ ਪਹਿਲ ਦੇ ਆਧਾਰ ਤੇ ਇਹਦੀ ਆਣ ਕੇ ਗੱਲ ਸੁਣਦੇ ਆ ਤੇ ਇਹਨੂੰ ਰੋਟੀ ਪਾਣੀ ਦੇ ਕੇ ਜਾਂਦੇ ਆ। ਵੇਖੋ, ਕਈ ਵਾਰੀ ਵਿਚਾਰਾ ਦੱਸਦੇ ਕਿ ਪਾਣੀ ਤੋਂ ਵੀ ਮੁਹਤਾਜ ਹੋਇਆ ਰਹਿੰਦਾ ਵਾ। ਜੇਕਰ ਅਸੀਂ ਨਾ ਸਾਨੂੰ ਧਿਆਨ ਰਵੇ ਜਾਂ ਨਾ ਹੀ ਪਾਣੀ ਦੇ ਕੇ ਜਾਈਏ ਤੇ ਇਹ ਵਿਚਾਰਾ ਪਾਣੀ ਤੋਂ ਵੀ ਪਿਆਸਾ ਰਹਿੰਦਾ ਵਾ। ਤੇ ਇਹੋ ਜਿਹੇ ਭੈਣਾਂ ਨੂੰ, ਇਹੋ ਜਿਹੇ ਭਰਾਵਾਂ ਨੂੰ ਕੀ ਕਰਨਾ ਵੀਰ ਆਪਾਂ, ਜੇਕਰ ਆਪਣੇ ਨਾਲ ਔਖੇ ਸਮੇਂ ਵੀ ਖੜਦੇ ਨਹੀਂ, ਹਨਾ? ਤੇ ਵੀਰ ਆਏ, ਪਾਣੀ ਪਿਆ ਯਾਰ ਭੈਣ ਨੂੰ, ਪਹਿਲਾਂ ਪਹਿਲਾਂ ਪਾਣੀ ਪਿਆ। ਵਾਹਿਗੁਰੂ, ਪਾਣੀ ਲੈ ਕੇ ਦੇ ਭੈਣ ਨੂੰ। ਨਾਲ ਕੌਣ ਆਇਆ ਵੀਰ?
ਮੇਰੇ ਘਰ ਵਾ।
ਘਰ ਵਾਲਾ ਆ ਆ ਭੈਣ ਪਾਣੀ ਲੈ ਲਾ, ਪੀ ਲਾ ਮੇਰੀ ਭੈਣ।
ਹਾਂਜੀ। ਪਾਣੀ।
ਮੈਂ ਤਾਂ ਬੜੇ ਚਿਰ ਦਾ ਡਿੱਕਣ ਡਿਆ ਤੁਹਾਨੂੰ।
ਹਲੋ।
ਇੱਥੇ ਸਰਵਣ ਇੱਥੇ ਲਿਆਉਣਾ ਸੀਗਾ ਵੀਰ ਨੂੰ।
ਬਹਿ ਜਾਓ। ਪਾਣੀ ਲਿਆਵਾਂ?
ਨਹੀਂ, ਬਹਿ ਜਾ ਭੈਣੇ।
ਪਾਣੀ
ਪਾਣੀ ਦਿੱਤਾ ਭੈਣ ਨੂੰ।
ਪੀਣਾ ਭੈਣ ਪਾਣੀ?
ਨਹੀਂ ਬਸ।
ਆਹ ਲੱਗੇ ਦੇਣ।
ਇੱਥੇ ਲਾਇਆ।
ਤਿੰਨ ਚਾਰ ਦਿਨ ਹੋ ਗਏ ਵੀਰੇ, ਮੈਂ ਨਾ ਰੋਜ਼ ਇੱਕ ਵਜੇ ਉੱਠ ਖੜਦੀ ਆ ਤੇ ਐਂ ਬਾਜਾਂ ਮਾਰਦੀ, ਭੈਣੇ ਆ ਸਾਬੀ ਆ ਜਾ, ਮੈਨੂੰ ਬਚਾ ਲਾ। ਮੈਂ ਰਾਤ ਇਹਨੂੰ ਵੱਡੇ ਨੂੰ ਫੋਨ ਲਾਇਆ, ਮੈਂ ਕਿਹਾ ਚੱਲ ਗਏ ਆਪਾਂ ਉਹਦੇ ਕੋਲੇ। ਇਹ ਕਹਿੰਦਾ ਦੀਵਾਲੀ ਲੈ ਕੇ ਚੱਲਾਂਗੇ ਆਪਾਂ, ਪੰਦਰਾਂ ਤਰੀਕ ਨੂੰ ਆਉਣਾ। ਤੇ ਮੈਂ
ਮਾੜਾ ਮੋਟਾ ਅੱਗੇ ਵੀ ਢਿੱਲਾ ਹੋ ਜਾਂਦਾ ਯਾਰ, ਕਿਤੇ ਮੈਨੂੰ ਵੀ ਨਹੀਂ ਪਤਾ ਵੀ ਢਿੱਲਾ ਹੋਇਆ ਕਿ ਨਹੀਂ।
ਸਵੇਰੇ ਪਤਾ ਨੀ ਕੀ ਹੋ ਗਿਆ, ਯਕਦਮ ਹੀ ਹੋ ਗਿਆ ਕਹਿੰਦੇ।
ਹਾਂ,
ਯਕਦਮ ਹੀ ਸਵੇਰੇ ਪੂਰਾ ਹੋ ਗਿਆ।
ਮੈਂ ਤਾਂ ਜਿੱਥੇ ਵੀਰੇ ਕੰਮ ਕਰਦੀ ਉੱਥੋਂ ਵੀ ਮੈਨੂੰ ਉਹਨਾਂ ਨੂੰ ਕਹਿ ਬੈਠੀ, ਮੈਂ ਕਿਹਾ ਪੈਸੇ ਮੈਂ ਉੱਦਾਂ ਹੀ ਫੜੂੰਗੀ, ਮੈਂ ਦੀਵਾਲੀ ਲੈ ਕੇ ਜਾਣਾ ਆਪਦੇ ਭਰਾ ਕੋਲ।
ਵਾਹਿਗੁਰੂ। ਆ ਜਾਓ ਉੱਥੇ ਅੱਗੇ ਆ ਜਾਓ। ਆ ਜਾ ਇੱਥੇ, ਇਸ- ਇਸ- ਇੱਥੇ ਇੱਥੇ ਛਾਵੇਂ ਕਰਦੇ ਆ, ਇੱਥੇ ਛਾਵੇਂ ਕਰਦੇ ਆ। ਦਿਖਾ ਦੇ ਭੈਣ ਨੂੰ। ਭੈਣ ਨੂੰ।
ਸੱਤੂ, ਸੱਤੂ, ਕੀ ਹੋ ਗਿਆ ਤੈਨੂੰ?
ਸੁੱਕ ਗਿਆ ਸਰੀਰ ਨਾ।
ਹੂੰ, ਛੇ ਤਾਂ ਪੂਰਾ ਹੈ ਨਾ।
ਤੜਕੇ ਨਾਲ ਹੀ।
ਹੂੰ।
ਲੱਤੂ, ਮੇਰੇ ਕਿਤੇ ਦੱਸ ਨਹੀਂ ਆਈ ਮੈਂ ਕਿਹਾ।
ਇਹ ਵਿਚਾਰੀ ਵੇਲੋ ਮਗਰ ਵੀ ਆਉਂਦੀ ਰਹੀ ਹੈ ਭੈਣ।
ਐਤਕੀ ਫੇਰ ਸਕੀਮ ਬਣਾਈ ਸੋਲਾਂ ਤਰੀਕ ਨੂੰ।
ਹੂੰ।
ਇਹਨੂੰ ਕਿਹਾ ਭੈਣ ਨੇ, ਕਹਿੰਦੇ ਚੱਲਾਂਗੇ।
ਸੱਤੂ ਛੱਡ ਕੇ ਗਏ।
ਚੱਲ ਬਿਠਾ ਦੇ ਇੱਥੇ ਕਰਦੇ।
ਚੱਲ ਕੋਈ ਨੀ।
ਮੈਂ ਤਾਂ ਥੋੜਾ ਤਰੀਕ ਨੂੰ ਆਉਣ ਦਾ ਇਰਾਦਾ ਬਣਾਉਂਦੇ ਆਉਂਗੀ ਮੈਂ।
ਇੱਥੇ ਕਾਸ਼ ਨੂੰ ਇਹ ਗੱਡੀ 'ਚ ਬਿ- ਬਿਠਾ ਦਿਓ ਇਹਨੂੰ। ਆ ਜਾ ਭੈਣ, ਅੰਦਰ ਆ ਜਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਜਾ ਅੰਦਰ ਆ ਜਾ। ਅਰੇ ਚਾਹ ਚੂਹ ਖਾ ਸਰਵਣ ਭੈਣ ਨੂੰ ਤੇ ਇੱਥੇ ਬਿਠਾ ਤੇ ਮੈਂ ਅਹ, ਦੂਜਾ ਇਹਨਾਂ ਨੂੰ ਉੱਥੋਂ ਨਾ ਬੈੱਡ ਦਵਾਉਣੇ ਆ, ਠੀਕ ਆ? ਤੇ ਮੈਂ ਬੈੱਡ ਦਵਾ ਕੇ ਤੇ ਫਿਰ ਇਹਨੂੰ ਉੱਥੇ ਲੈ ਜਾਣਾ ਅੰਮ੍ਰਿਤਸਰ। ਟਾਈਮ ਕਿੰਨਾ ਗਿਆ? ਚਾਰ ਵਜੇ ਤੋਂ ਚਾਹ ਚੁ ਪਿਆ, ਚਾਹ ਪੀ ਲਈ, ਆਜੋ।
ਮਤਲਬ ਕਿ ਆਪਣੀ ਗੱਡੀ 'ਚ ਖੜਨਾ ਹੈ?
ਆਹੋ, ਆਪਣੀ ਚ ਹੀ ਖੜਾਂਗੇ, ਹੋਰ ਕਿੱਥੇ ਖੜਨਾ? ਹਾਂ ਚੱਲ। ਹੈਂ, ਜਾਣਾ ਵੀਰ ਨਾਲ ਕਿਸੇ ਨੇ? ਸੰਸਕਾਰ ਕਰਨ ਜਾਣਾ ਅੰਮ੍ਰਿਤਸਰ, ਕਰਦੇ ਆਪਾਂ ਸੰਸਕਾਰ, ਠੀਕ ਹੈ ਜੀ?
ਚੱਲ ਵੜਾਂਗੇ ਜੀ।
ਹਾਂ, ਤੇ ਵੇਖ ਲਓ ਜੇ ਭੈਣ ਭਰਾ ਦੇ ਜਾਣਾ ਭੈਣ ਤੁਸੀਂ ਨਾਲ ਉੱਥੇ ਆਪਾਂ ਉੱਥੇ ਸੰਸਕਾਰ ਕਰੀਦਾ ਵਾ ਅੰਮ੍ਰਿਤਸਰ ਹੀ। ਠੀਕ ਹੈ ਜੀ, ਹਾਂਜੀ।
ਉਹ ਤਾਂ ਕੋਈ ਗੱਲ ਨਹੀਂ।
ਚੱਲ ਵੜਾਂਗੇ ਸੱਤ ਨਾਲ ਫਿਰ।
ਹੂੰ
ਚੱਲੀ।
ਹੂੰ
ਠੀਕ।
ਨਹੀਂ, ਕੱਲ ਨੂੰ ਨਹੀਂ, ਅੱਜ ਹੀ, ਅੱਜ ਹੀ, ਹੁਣੇ ਹੀ।
ਨਹੀਂ, ਹੋਣਾ ਤਾਂ ਅੱਜ ਹੀ ਹੈ, ਫਿਰ ਵਾਪਸੀ ਸਾਡੀ ਕੱਲ੍ਹ ਨੂੰ ਹੋਊਗੀ।
ਕੋਈ ਗੱਲ ਨਹੀਂ, ਇੱਥੇ ਰਹਿ ਪਿਓ ਰਾਤ, ਇੱਥੇ ਰਹਿ ਪਿਓ।
ਉੱਥੋਂ ਸਿੱਧੇ ਬੱਸ ਮਿਲ ਜੂਗੀ, ਕੋਈ ਗੱਲ।
ਤੇ ਵੀਰੇ ਇਹਦੇ ਫੁੱਲ ਵਗੈਰਾ।
ਹਾਂ, ਰਾਤ ਰਹਿ ਪਿਓ ਇੱਥੇ। ਉਹ ਭੈਣੇ ਉਹਨਾਂ ਨੇ ਕਰ ਦੇਣੇ ਹੁੰਦੇ ਆ। ਜੇ ਤੇ ਤੁ- ਜੇ ਤੇ ਤੁਸੀਂ ਚੁਗਣੇ ਆਣ ਕੇ ਤੇ ਫਿਰ ਤੁਹਾਨੂੰ ਉੱਥੇ ਅੰਮ੍ਰਿਤਸਰ ਜਾਣਾ ਪਊਗਾ, ਕਿਉਂਕਿ ਅਸੀਂ ਇੱਥੇ ਸੰਸਕਾਰ ਨਹੀਂ ਕਰੀਦਾ, ਅਸੀਂ ਸੰਸਕਾਰ ਕਰੀਦਾ ਅੰਮ੍ਰਿਤਸਰ, ਜਿੱਥੇ ਬਾਬੇ ਸ਼ਹੀਦੀ ਉੱਥੇ ਸ਼ਮਸ਼ਾਨ ਘਾਟ, ਉੱਥੇ ਕਰੀਦਾ ਵਾ। ਠੀਕ ਹੈ ਜੀ। ਅਸ- ਅਸੀਂ ਤੇ ਲਵਾਰਸਾਂ ਦਾ ਕਰੀਦਾ। ਚਲੋ ਤੁਸੀਂ ਆਪ ਉਹਦੇ ਭਰਾ ਜੇ ਹਨਾ ਉਹਦੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਤੇ ਭਾਵੇਂ ਸਵੇਰੇ ਫੁੱਲ ਚੁਗ ਲਿਓ ਇਹਦੇ। ਹਾਂ, ਸਰਟੀਫਿਕੇਟ ਥੋੜਾ ਟਾਈਮ ਲੱਗਦਾ ਨਾ, ਤੇ ਤੁਹਾਡੀ ਗੱਲ ਕਰਾ ਦਾਂਗਾ ਉਹਨਾਂ ਨਾਲ ਜਾ ਕੇ। ਜੋ ਵੀ ਤੁਹਾਨੂੰ ਪਰਚੀ ਚਾਹੀਦੀ ਹੈ, ਥਾਂ ਥਥੇਲੀ ਜਾਂ ਸੌ ਚੀਜ਼ਾਂ ਲਈ ਹੁੰਦੀ ਆ। ਹੂੰ ਪਰ ਧੰਨਵਾਦ ਭੈਣ ਤੇਰਾ, ਫਿਰ ਵੀ ਵਿਚਾਰੀ ਮਾੜੀ ਚੰਗੀ ਹੈਗੀ, ਸਮੇਂ ਦਿਨ ਦਿਹਾੜ ਤੇ ਹੁੰਦੀ ਸੀਗੀ।
ਚੱਲ ਵੜਾਂਗੇ ਵੀਰੇ। ਮੈਂ ਤਾਂ ਕਿਸੇ ਨੂੰ ਨੀ ਦੱਸ ਕੇ ਤੁਰੀ ਵੀਰੇ, ਜਦੋਂ ਫੋਨ ਆਇਆ ਬਸ ਉਦੋਂ ਤੁਰ ਪਈ ਮੈਂ ਤਾਂ।
ਹੂੰ ਮੈਨੂੰ ਇਹਨੇ ਫੋਨ ਲਾਇਆ, ਮੈਂ ਵੀ ਫਿਰੋਜ਼ਪੁਰ ਸੀਗਾ, ਮੈਨੂੰ ਇਹਨੇ ਫੋਨ ਲਾਇਆ, ਕਹਿੰਦਾ ਸੱਤੂ ਪੂਰਾ ਹੋ ਗਿਆ।
ਠੀਕ।
ਮੈਂ ਕਿਹਾ ਸੱਤੂ ਇਹ ਤਾਂ ਚੰਗਾ ਭਲਾ ਸੀਗਾ ਵਿਚਾਰਾ। ਹੂੰ
ਪਰਸੋਂ ਵੀਰੇ ਵੱਡੀ ਦੇ ਬੱਚੇ ਗਏ ਸੀ ਮੇਰੇ ਕੋਲੇ, ਉਹਨੇ ਆਪਦੇ ਕੋਲੋਂ ਪੈਸੇ ਭੇਜੇ, ਕਹਿੰਦੇ ਐਤਕੀ ਦੀਵਾਲੀ ਤੇ ਉਹਨੂੰ ਮਠਿਆਈ ਖਵਾ ਕੇ ਆਈ ਮੇਰੇ ਹੱਥਾਂ ਦੀ।
ਹੂੰ
ਤੇ ਬਸ ਐਂ ਹੋਈ ਜਾਂਦਾ, ਆਵਾਜ਼ਾਂ ਹੀ ਮਾਰੀ ਜਾਂਦਾ ਮੈਨੂੰ, ਆਵਾਜ਼ਾਂ ਹੀ ਮਾਰੀ ਜਾਂਦਾ।
ਚਲੋ, ਵੇਲਾ ਸੋਝੀ ਜਾਂਦੀ ਬੰਦੇ ਨੂੰ ਨਾ। ਬਿਠਾ ਕੇ ਸਰਵਣ ਬਿਠਾ ਨਾਲ ਹੈਂ ਬਾਬੇ, ਇਹ ਦੂਜਾ ਕਿੱਥੇ ਪ੍ਰਭਾਵ ਕਿੱਥੇ ਨੂੰ ਅ, ਪੂਰਾ ਪਤਾ ਵਾ ਨਾ ਸਾਹਮਣੇ ਤੇ ਠੰਡਾ ਕਰ ਬਹਿਣਾ ਭੈਣ ਨੇ, ਭੈਣ ਬਹਿ ਇੱਥੇ
ਆਵਾਂ ਨਹੀਂ ਤੇ ਇੱਕ ਮਿੰਟ, ਇਹ ਪਹਿਲਾਂ ਭਾਲੋ, ਫਿਰ ਫਿਰ ਬੈਠ।
ਵੀ ਤੂੰ ਬਹਿ ਇੱਥੇ, ਅ, ਭੈਣ ਤੂੰ ਵੀ ਬਹਿ
ਸਹੀ ਗੱਲ ਜੀ।
ਵੀ ਤੂੰ ਇੱਧਰ ਆ ਜਾ, ਇੱਕ ਜਣੇ ਇੱਥੇ ਆ ਜਾਓ, ਫੇਰ ਵਾਲੇ ਬੰਨੇ ਆ ਜਾਓ, ਇੱਧਰ ਆ ਜਾ। ਵੇਖ ਲੈ ਜੇ ਸੈੱਟ ਹੁੰਦਾ, ਤੂੰ ਵੀ ਬਹਿ ਜਾ ਨਾਲ,
ਆਉਂਦਾ ਸਾਈਡ ਤੇ ਬਹਿ ਜਾਓ ਤਿੰਨੇ ਹੀ।
ਬਹਿ ਜਾ ਨਾਲ ਜਾ ਇੱਕ ਦੋ ਜਣੇ ਅੱਗੇ ਬਹਿ ਜਾ ਜੇ ਬੈਠਾ ਨਹੀਂ ਆ ਜਾ।
ਉਹ ਰਬੜ ਮੈਂ ਕਰਦਾ, ਇੱਕ ਮਿੰਟ ਆ ਫੜੋ, ਇਹ ਮੈਂ ਕਰ ਦੇਣੀ ਹੁਣੇ।
ਨਿਕਲ ਗਿਆ, ਕਰ ਲੈਣੀ ਮੇਰੇ ਨਾਲ ਅੰਮ੍ਰਿਤਸਰ ਜਾਣਾ ਹੈ।
ਇੱਕ ਮਿੰਟ
ਬੈਠਾ ਜਾਣਾ, ਮਾੜਾ ਮਾਰ ਲਾ, ਮਾੜਾ ਛੇਟਾ ਮਾਰ ਲਾ।
ਇੱਧਰ ਆ ਫੜੋ, ਮੈਂ ਲਾਉਣਾ ਵਾ। ਚੱਲ ਲਾ ਦੋ ਫਿਰ।